ਹਾਂਜੀ ਮੰਮੀ, ਪਾ ਦੇਣ ਲੱਗੇ ਫਿਰ ਅੰਬ ਦਾ ਅਚਾਰ ਅੱਜ?
ਹਾਂ ਪੁੱਤ, ਪਾ ਦੇਣ ਲੱਗੇ ਆ।
ਮੈਨੂੰ ਲੱਗਦਾ ਤੁਸੀਂ ਐਰਕਾਂ ਲੇਟ ਨਹੀਂ ਹੋ ਗਏ?
ਹੈ ਹੀ ਆ ਥੋੜਾ ਜਿਹਾ ਲੇਟ।
ਠੀਕ ਆ। ਤੇ ਤੁਸੀਂ ਲੱਗੇ ਜੇ ਅਚਾਰ ਪਾਉਣ, ਤੇ ਉਧਰ ਵੇਖੋ ਰੱਬ ਤੁਹਾਡੇ ਤੇ ਕਿੰਨਾ ਦਿਆਲ ਹੋ ਗਿਆ ਹੈ। ਵਾਹ ਜੀ ਵਾਹ, ਮੌਸਮ ਅੱਜ ਪੂਰਾ ਮੀਂਹ ਵਾਲਾ ਹੋਇਆ ਪਿਆ, ਹਵਾ ਡਈ ਆ ਚੱਲਣ।
ਆਹੋ, ਠੰਡਾ ਮੌਸਮ ਹੋ ਗਿਆ।
ਤੇ ਠੰਡਾ ਹੋ ਗਿਆ ਮੌਸਮ, ਤੇ ਕਹਿੰਦਾ ਤੁਹਾਨੂੰ ਗਰਮੀ ਚ ਨਹੀਂ ਤਾਉਣਾ ਮੈਂ, ਰੱਬ ਕਹਿੰਦਾ।
ਸਹੀ ਗੱਲ ਹੈ, ਗਰਮੀ ਪਤਾ ਪੈਣ ਵੀ ਕਿੰਨੀ ਜ਼ਿਆਦਾ ਡਈ ਆ।
ਹਾਂ, ਤੇ ਕਹਿੰਦਾ ਠੰਡਾ ਠੰਡਾ ਮੌਸਮ ਕਰਤਾ ਤੇ ਹੁਣ ਵਧੀਆ ਤਸੱਲੀ ਨਾਲ ਅਚਾਰ ਪਾਓ।
ਆਹੋ, ਗਰਮੀ 'ਚ ਤੁਸੀਂ ਛੇਤੀ ਛੇਤੀ ਪਾਉਣਾ ਵਾ, ਤੁਹਾਡਾ ਅਚਾਰ ਸਹੀ ਨਹੀਂ ਪੈਣਾ।
ਆਹੋ, ਤੇ ਲਓ ਜੀ, ਅੱਜ ਲੱਗਾ ਜੀ ਆਪਣੇ ਘਰ ਅੰਬ ਦਾ ਅਚਾਰ ਪੈਣ, ਤੇ ਵੇਖਦੇ ਆ ਮੰਮੀ ਹੁਣੀ ਕਿੱਦਾਂ ਪਾਉਂਦੇ ਆ। ਤੇ ਬਾਕੀ ਜਿਹੜੇ ਮੀਰ- ਮੇਰੇ ਵੀਰ ਭਰਾਵਾਂ ਨੂੰ ਅਚਾਰ ਪਾਉਣਾ ਨਹੀਂ ਆਉਂਦਾ ਅੰਬ ਦਾ, ਤੇ ਉਹ ਅੱਜ ਮੰਮੀ ਕੋਲੋਂ ਸਿੱਖ ਲਓ ਵੀ ਅਚਾਰ ਕਿੱਦਾਂ ਪੈਂਦਾ ਆ। ਤੇ ਨਾਲੇ ਇਸ ਤਰੀਕੇ ਨਾਲ ਤੁਸੀਂ ਅਚਾਰ ਬਣਾਓਗੇ ਤੇ ਮੰਮੀ ਕਿੰਨਾ ਚਿਰ ਨਹੀਂ ਖਰਾਬ ਹੋਊਗਾ?
ਇਹ ਭਾਵੇਂ ਦੋ ਤਿੰਨ ਸਾਲ ਪਿਆ ਰਵੇ ਤਾਂ ਵੀ ਖਰਾਬ ਨਹੀਂ ਹੋਏਗਾ, ਜਿਹੜੇ ਤਰੀਕੇ ਨਾਲ ਆਪਾਂ ਅਚਾਰ ਪਾਉਂਦੇ ਆ।
ਹਾਂ, ਅੱਛਾ, ਠੀਕ ਆ। ਲਓ ਵੀ ਮਿੱਤਰੋ, ਇਸ ਤਰੀਕੇ ਨਾਲ ਜਿੱਦਾਂ ਆਪਾਂ ਅੱਜ ਅਚਾਰ ਪਾਉਣ ਲੱਗੇ ਹਾਂ, ਜੇ ਤੁਸੀਂ ਵੀ ਇਸ ਤਰੀਕੇ ਨਾਲ ਅੰਬ ਦਾ ਅਚਾਰ ਪਾਓਗੇ ਤੇ ਪੰਜਾਂ ਛੇਆਂ ਸਾਲਾਂ ਤੱਕ ਤੁਹਾਡਾ ਅੰਬ ਦਾ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਦੱਸਣਾ, ਕੋਈ ਔਖਾ ਕੰਮ ਨਹੀਂ ਹੈਗਾ, ਤੇ ਵਲੌਗ ਲਾਸਟ ਤੱਕ ਵੇਖਣਾ ਪੂਰਾ ਅੰਬ ਦੇ ਅਚਾਰ ਦਾ। ਦੱਸੋ ਫਿਰ ਮੰਮੀ, ਪਹਿਲਾਂ ਤੇ ਮਸਾਲੇ ਕਿਹੜੇ ਕਿਹੜੇ ਵਿੱਚ ਪਾਉਣ ਲੱਗੇ ਜੀ ਤੁਸੀਂ ਇਹਦੇ?
ਮਸਾਲੇ ਇੱਕ ਤੇ ਸੌਂਫ ਜੇ, ਤੇ ਆਹ ਮੇਥਰੇ ਆ, ਤੇ ਆਹ ਕਲੌਂਜੀ, ਤੇ ਆਹ ਕਾਲੀ ਮਿਰਚ ਜਿਹੜੀ ਸਬੂਤੀ ਸੀ, ਇਹਦਾ ਪਾਊਡਰ ਬਣਾ ਲਿਆ ਆਪਾਂ ਪੀਹ ਕੇ, ਤੇ ਲਾਲ ਮਿਰਚ ਦਾ ਵੀ ਘਰ ਦਾ ਪਾਊਡਰ ਬਣਾ ਲਿਆ, ਤੇ ਆਹ ਕਿੰਨੇ ਵਿਖਾਲ, ਆਹ ਜਿਹੜੇ ਮਸਾਲੇ ਆ ਨਾ, ਇਹ ਪੀਠੇ ਅਚਾਰ ਵਾਸਤੇ ਸ਼ਹਿਰੋਂ ਮਿਲਦੇ ਆ ਬਾਜ਼ਾਰੋਂ।
ਅੱਛਾ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ। ਹਾਂਜੀ।
ਜੇ ਆਪਾਂ ਪੂਰਾ ਇਹ ਪਾਉਣਾ ਵਾ ਤੇ ਫਿਰ ਸਾਨੂੰ ਆਹ ਦੂਜੇ ਮਸਾਲੇ ਪਾਉਣ ਦੀ ਕੋਈ ਲੋੜ ਨਹੀਂ ਹੈਗੀ।
ਲਓ ਵੀ ਮਿੱਤਰੋ, ਆ ਜਿਹੜਾ ਮਸਾਲਾ ਕਿਰਨ ਨੇ ਹੱਥ ਦੇ ਵਿੱਚ ਫੜਿਆ ਸੀ ਨਾ, ਕਿਰਨ, ਆਹ ਜਿਹੜਾ ਇਹ ਸਪੈਸ਼ਲ ਆਉਂਦਾ ਆ ਅੰਬ ਦੇ ਅਚਾਰ ਦਾ।
ਅਚਾਰ ਵਾਸਤੇ ਹੀ।
ਹਾਂ, ਤੇ ਇਹਦੇ ਵਿੱਚ ਬਾਕੀ ਆ ਜਿਹੜੇ ਮਸਾਲੇ ਇਹ ਸਾਰੇ ਪਏ ਹੁੰਦੇ ਪਹਿਲਾਂ ਹੀ?
ਇਹਦੇ ਵਿੱਚ ਸਾਰੇ ਮਿਕਸ ਹੁੰਦੇ ਆ।
ਅੱਛਾ।
ਇਹ ਜੇ ਕਈਆਂ ਨੇ ਮਤਲਬ ਸਾਰਾ ਇਹੋ ਹੀ ਮਸਾਲਾ ਪਾਉਣਾ, ਫਿਰ ਆਹ ਕੋਈ ਚੀਜ਼ ਨਹੀਂ ਪਾਉਣੀ ਵਿੱਚ।
ਫੇਰ ਆਹ ਨਹੀਂ ਪਾਉਂਦੇ ਹੈਗੇ।
ਨਾ।
ਤੇ ਹੁਣ ਜਿੱਦਾਂ ਅਸੀਂ ਉਹ ਦੂਜੇ ਮਸਾਲੇ ਪਾ ਤੇ ਥਾਲੀ ਵਾਲੇ, ਫਿਰ ਇਹ ਨਹੀਂ ਪਾਉਣਾ ਹੁਣ?
ਨਹੀਂ, ਇਹ ਆਪਾਂ ਪਾਉਣਾ ਵਾ ਜਿੱਦਾਂ ਦੋ ਕਿਲੋ ਪੈਣਾ ਸੀ ਨਾ ਦਸ ਕਿਲੋ ਅੰਬ 'ਚ, ਇਹ ਮਸਾਲਾ ਪੈਣਾ ਸੀ ਤਿੰਨ ਕਿਲੋ ਜੇ ਇਕੱਲਾ ਪਾਉਂਦੇ ਤੇ।
ਹਾਂ, ਜੇ ਕੱਲਾ ਪਾਉਂਦੇ ਤੇ ਫਿਰ ਤਿੰਨ ਕਿਲੋ ਪੈਣਾ ਇਹ।
ਤਿੰਨ ਕਿਲੋ। ਤੇ ਹੁਣ ਆਪਾਂ ਇਹ ਮਸਾਲਾ ਲਿਆਂਦਾ ਵਾ ਕਿਲੋ, ਤੇ ਬਾਕੀ ਸਾਰਾ ਜਿਹੜਾ ਮਸਾਲਾ ਆ ਵਾ, ਇਹ ਥੋੜਾ ਥੋੜਾ ਕਰਕੇ ਨਾਲ ਵਿੱਚ ਪਾ ਲੈਣਾ।
ਅੱਛਾ। ਅੱਛਾ। ਹੂੰ। ਮਤਲਬ ਪਾਉਣਾ ਹੈ ਉਹ ਵੀ ਉਸ ਤਰ੍ਹਾਂ ਵਿੱਚ ਪਾਉਣਾ ਆ, ਮਰਜ਼ੀ ਦੇ ਤੌਰ ਤੇ ਪਾ ਵੀ ਸਕਦੇ ਆ ਤੇ ਨਹੀਂ ਵੀ ਪਾ ਸਕਦੇ।
ਹਾਂ, ਇਹ ਆਪਣੀ ਮਰਜ਼ੀ ਦੇ ਤੌਰ ਤੇ ਆ। ਨਹੀਂ ਵੀ ਪਾ ਸਕਦੇ ਅਸੀਂ।
ਠੀਕ ਆ, ਕੋਈ ਚੱਕਰ ਨਹੀਂ ਹੈਗਾ ਜੇ ਨਾ ਪਵੇ ਤੇ।
ਹਾਂ। ਹਾਂ, ਕੋਈ ਚੱਕਰ ਨਹੀਂ, ਕਈ ਇਹ ਮਸਾਲਾ ਵੀ ਨਹੀਂ ਪਾਉਂਦੇ, ਕੱਲਾ ਆਹੋ ਮਸਾਲਾ ਪਾ ਲੈਂਦੇ ਆ, ਤੇ ਕਈ ਇਹ ਨਹੀਂ ਪਾਉਂਦੇ, ਕੱਲਾ ਆਹ ਪਾ ਲੈਂਦੇ ਆ।
ਠੀਕ ਆ।
ਇਸ
ਇਹ ਆਪਣੀ
ਠੀਕ ਆ ਜੀ।
ਵਾਰ ਆਪਾਂ ਇਹ ਇਸ ਵਾਰੀ ਆਪਾਂ ਯੂਜ਼ ਕੀਤਾ ਵਾ।
ਮਰਜ਼ੀ ਹੁੰਦੀ ਆ। ਆਹੋ ਹਾਂ।
ਅੱਛਾ, ਫਸਟ ਟਾਈਮ ਇਹ ਟਰਾਈ ਕੀਤਾ ਹੈ। ਠੀਕ ਆ, ਚਲੋ ਕਰੋ ਸ਼ੁਰੂਆਤ ਫਿਰ।
ਲਿਆ ਕੇ ਨਾ ਉਹ ਫੜਾ ਮੇਥਰੇ।
ਲਓ ਵੀ ਮਿੱਤਰੋ, ਤੇ ਕਣੀਆਂ ਵੀ ਆਉਣੀਆਂ ਹੋ ਗਈਆਂ ਨੇ ਸ਼ੁਰੂ। ਆ ਵੇਖ ਲਓ ਤੁਸੀਂ, ਛਿੱਟਾਂ ਪੈਣੀਆਂ ਹੋ ਗਈਆਂ ਨੇ ਸ਼ੁਰੂ। ਤੇ ਬਾਕੀ ਅੱਜ ਤੁਹਾਡੇ ਪਿਆਰੇ ਜੀ ਦਾਸ ਨਵਪ੍ਰੀਤ ਸਿੰਘ ਦਾ ਹੈਪੀ ਵਾਲਾ ਬਰਥਡੇ ਵੀ ਹੈਗਾ ਆ, ਤੇ ਸਾਰਿਆਂ ਤੋਂ ਪਹਿਲਾਂ ਤੇ ਮੈਨੂੰ ਸਾਰੇ ਜਾਣੇ ਵਿਸ਼ ਵੀ ਇੱਕ ਵਾਰ ਜ਼ਰੂਰ ਕਰ ਦਿਓ।
ਠੰਡਾ ਮੌਸਮ। ਹੈਪੀ ਬਰਥਡੇ। ਆਹੋ, ਜਦੋਂ ਮੈਂ ਤੈਨੂੰ ਜਾ ਕੇ ਹੈ Happy birthday ਤੈਨੂੰ ਮੈਂ ਜਾ ਕੇ ਜਦੋਂ ਕਿਹਾ ਨਾ ਸਵੇਰੇ, ਤੇ ਹਰਕੀਤ ਦੇ ਕੰਨੀ ਆਵਾਜ਼ ਪੈ ਗਈ, ਉਸੇ ਵੇਲੇ ਉੱਠ ਕੇ ਖੜਾ ਹੋ ਗਿਆ।
Thank you. ਹਾਂ ਹਾਂ
ਮੈਂ ਕਿਹਾ ਅੱਜ ਤੇਰੇ ਪਾਪੇ ਦਾ ਹੈਪੀ ਬਰਥਡੇ ਹੀ ਉਹ, ਫਿਰ ਤੈਨੂੰ ਆਪੇ ਹੀ ਟਾਲਣਾ।
ਠੀਕ ਹੈ। ਹਾਂ ਠੀਕ ਹੈ। ਤੇ ਅੱਛਾ, ਇਹ ਮਸਾਲੇ ਸਾਰੇ ਹੁਣ ਜਿਹੜੇ ਆ ਅਚਾਰ ਦੇ ਉੱਤੇ ਰਲਾ ਦੇਣੇ, ਇਦਾਂ ਖਿਲਾਰ ਦੇਣੇ ਆ।
ਚੱਲ ਲੈ ਕੇ ਨਾ ਆ ਮੇਥਰੇ ਪਾ। ਹਾਂ,
ਇਹ ਮੰਮੀ ਕੀ ਆ?
ਇਹ ਕਲੌਂਜੀ।
ਕਲੌਂਜੀ, ਮਤਲਬ ਇਹ ਹੁੰਦੀ ਇਦਾਂ ਦੀ ਹੈ ਕਿ ਵੀ ਮਿਕਸੀ 'ਚ ਗ੍ਰਾਈਂਡ ਕੀਤੀ ਆ?
ਨਹੀਂ ਨਹੀਂ, ਇਹ ਇਦਾਂ ਦੀ ਹੁੰਦੀ, ਇਹਨੂੰ ਨਹੀਂ ਕਰੀਦਾ ਗ੍ਰੈਂਡ।
ਅੱਛਾ, ਇਹ ਇਦਾਂ ਹੀ ਆਉਂਦੀ ਆ।
ਹਾਂ,
ਠੀਕ ਆ।
ਆਹ ਕਾਲੀ ਮਿਰਚ ਜਿਹੜੀ ਹੁੰਦੀ ਆ, ਉਹਦਾ ਪਾਊਡਰ ਬਣਾਇਆ।
ਅੱਛਾ, ਕਾਲੀ ਮਿਰਚ ਨੂੰ ਗ੍ਰਾਈਂਡ ਕਰਕੇ ਇਹਦਾ ਪਾਊਡਰ ਬਣਾਤਾ ਹਨਾ।
ਹਾਂ।
ਠੀਕ ਆ। ਕਹਿੰਦਾ ਮਿੰਟੋ ਮਿੰਟ ਖਿਲਾਰ ਧੂੜਾਂ ਡਈ ਆ।
ਹਾਂ
ਸ਼ੈਫ ਇਦਾਂ ਕਰਦੇ ਆ, ਅਸੀਂ ਸ਼ੈਫ ਨਹੀਂ ਆ, ਅਸੀਂ ਦੇਸੀ ਆ।
ਹਾਂ, ਆਹ ਲਾਲ ਮਿਰਚ ਇਹ ਵੀ ਆਪਣੀ ਘਰ ਦੀ ਆਪਾਂ ਪੀਠੀ ਆ।
ਅੱਛਾ, ਘਰ ਦੀ ਲਾਲ ਮਿਰਚ ਆ, ਇਹਨੂੰ ਬਰੀਕ ਕਰ ਲਿਆ ਸੀ ਗ੍ਰਾਈਂਡਰ ਦੇ ਵਿੱਚ।
ਹਾਂ, ਪਾ ਦੇ, ਤੋੜ ਦੇ ਤੋੜ ਦੇ।
ਤੇ ਧੂੜਦੇ ਹੁਣ ਕਿਹਦੇ ਵੱਲ ਵੇਖਣ ਡਈ ਕਿਰਨ? ਵੇਖ ਲਓ ਤੁਸੀਂ ਚਾਰ ਰਹੀਆਂ ਜੇ ਨਾ ਪਾਉਣ ਤੇ ਮੀਂਹ ਆਉਂਦਾ ਕਿ ਨਹੀਂ ਛਲਾਕੇ ਮਾਰ ਮਾਰ ਕੇ।
ਠੰਡਾ ਮੌਸਮ ਹੋ ਗਿਆ ਈ।
ਮੌਸਮ ਵੇਖ ਲਓ ਕਿੰਨਾ ਠੰਡਾ ਹੋ ਗਿਆ ਜੀ। ਹੈਂ, ਵਾਹ ਜੀ ਵਾਹ।
ਆਹ ਲੈ ਸੌਂਫ, ਇਹ ਵੀ ਇਹਦੇ ਉੱਤੇ ਇਦਾਂ ਹੀ ਤੋੜ ਦੇ।
ਤੇ ਇਹ ਪੈ ਗਈ ਜੀ ਸੌਂਫ, ਕਿਆ ਬਾਤਾਂ ਨੇ। ਤੇ ਲੂਣ ਦਾ ਮੈਂ ਪੈਕਟ ਇੱਕੋ ਪਾਉਣਾ ਕਿ ਦੋ?
ਨਹੀਂ, ਲੂਣ ਦਾ ਅੱਧਾ ਪੈਕਟ ਜਦੋਂ ਆਪਾਂ ਅੰਬ ਚੀਰ ਕੇ ਤੇ ਇਹਨਾਂ ਨੂੰ ਧੋ ਕੇ ਲਾਇਆ ਨਾ, ਅੱਧਾ ਲੂਣ, ਅੱਧਾ ਪੈਕਟ ਮਰਤਬਾਨ ਚ ਪਾਤਾ ਸੀ, ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਪੈਕਟ ਹੋਰ ਪਾਉਣਾ।
ਹੂੰ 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 ਅੱਛਾ, ਤੇ ਬਾਕੀ ਆਪਾਂ ਨਾ ਅੰਬ ਜਿਹੜੇ ਸੀ ਨਾ ਉਹ ਸੁਕਾਏ ਆ ਪਹਿਲਾਂ।
ਹਾਂ, ਉਹ ਕੈਂਚੀ ਮੰਗਾ।
ਕਿੰਨਾ ਚਿਰ ਸੁਕਾਏ ਸੀ ਮੰਮੀ ਕੱਟਣ ਤੋਂ ਬਾਅਦ ਚ?
ਇਹਨਾਂ ਇੱਕ ਦਿਨ
ਠੀਕ ਆ। ਆਪਾਂ ਨਾ
ਇੱਕ ਦਿਨ ਪਤਾ ਕੀ ਕੀਤਾ ਸੀ, ਅੰਬ ਟੁੱਕ ਕੇ ਤੇ ਲੂਣ ਲਾ ਕੇ ਤੇ ਪਾਣੀ ਦੇ ਮਤਲਬ ਢੱਕਣ ਦੇ ਕੇ ਰੱਖਤੇ ਸੀ ਆਪਾਂ।
ਹੂੰ
ਅੱਜ ਰੱਖਤੇ ਤੇ ਰਾਤ ਰਹੇ, ਤੇ ਅਗਲੇ ਦਿਨ ਕੱਢ ਕੇ ਤੇ ਅੱਧੇ ਦਿਨ ਦੀ ਧੁੱਪ ਲਵਾਈ ਇਹਨਾਂ ਨੂੰ ਬਸ।
ਅੱਧੇ ਦਿਨ ਦੀ ਧੁੱਪ ਲਵਾਈ, ਠੀਕ ਆ।
ਹਾਂ,
ਤੇ ਜਦੋਂ ਚਾਰ ਸੁੱਕ ਗਏ ਤੇ ਉਸ ਤੋਂ ਬਾਅਦ ਚ ਫਿਰ ਅੰਬ ਸੁੱਕਣ ਤੋਂ ਬਾਅਦ ਚ ਅਗਲੇ ਦਿਨ ਅਸੀਂ ਹੁਣ ਮਸਾਲਾ ਲੱਗੇ ਪਾਉਣ ਵਿੱਚ ਇਹਦੇ।
ਅਗਲੇ ਦਿਨ
ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਏਰੀਏ 'ਚ ਤੁਸੀਂ ਚਾਰ ਕਿਹੜੇ ਤਰੀਕੇ ਨਾਲ ਪਾਉਂਦੇ ਜੇ, ਤੇ ਆਪਾਂ ਤੇ ਇਸ ਤਰੀਕੇ ਨਾਲ ਪਾਉਂਦੇ ਆ ਜੀ ਚਾਰ, ਤੇ ਚਾਰ ਵੀ ਕਦੇ ਖਰਾਬ ਨਹੀਂ ਹੁੰਦਾ।
ਅੱਧਾ ਪੈਕਟ ਅੰਦਾਜ਼ੇ ਨਾਲ ਪਾ ਲਈ। ਕਈ ਤੇ ਇਸ ਤਰ੍ਹਾਂ ਹੀ ਪਾ ਲੈਂਦੇ ਆ, ਮਤਲਬ ਚੀਰ ਕੇ ਨਾ ਅੰਬ ਤੇ ਉਹਨਾਂ ਲੂਣ ਲਾ ਕੇ ਰੱਖ ਦੇਣੇ ਆ, ਤੇ ਮੁੜ ਕੇ ਨਿਚੋੜ ਕੇ ਪਾਣੀ ਤੇ ਸੁਕਾਉਣੇ ਨਹੀਂ ਆ, ਇਸ ਤਰ੍ਹਾਂ ਹੀ ਪਾ ਦੇਣਾ ਉਹਨਾਂ ਨੇ।
ਤੇ ਹੂੰ ਅੱਛਾ।
ਪਰ ਆਪਾਂ ਸੁਕਾ ਕੇ ਤੇ ਫੇਰ ਪਾਉਂਦੇ ਆ ਅਚਾਰ, ਫਿਰ ਪਾਣੀ ਨੀ ਗਾ ਛੱਡਦਾ।
ਹੂੰ ਠੀਕ ਆ।
ਜੇ ਸੁੱਕ ਜੇ ਮਾੜਾ ਮੋਟਾ ਫਿਰ ਵਧੀਆ ਰਹਿੰਦਾ ਅਚਾਰ।
ਅੱਛਾ,
ਥੋੜਾ ਜਿਹਾ ਹੋਰ ਪਾ ਦਿੰਦੇ, ਹਲਦੀ ਵਾਲਾ ਪੈਕਟ ਹੈ ਜਿੱਥੇ
ਲਓ ਵੀ ਮਸਾਲੇ ਆਪਣੇ ਪੈ ਗਏ ਆ ਸਾਰੇ, ਤੇ ਹੁਣ ਹਲਦੀ ਵੀ ਲੱਗੀ ਆ ਪੈਣ। ਤੇ ਮਤਲਬ ਕਿ ਆ ਤੇਲ ਜਿਹੜਾ ਇਹ ਸਾਰਿਆਂ ਤੋਂ ਲਾਸਟ ਤੇ ਪਾਉਣਾ ਫਿਰ ਜਿਹੜਾ ਲਾਗੇ।
ਤੇਲ ਲਾਸਟ।
ਤੇ ਤੇਲ ਮਤਲਬ ਗਰਮ ਕੀਤਾ ਕਿ ਜਾਂ ਦੂਜਾ ਕੱਚਾ ਹੀ ਆ?
ਨਾ ਨਾ, ਇਹ ਤੇਲ ਆਪਾਂ ਗਰਮ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਤੜਕੇ 'ਚ ਪਾਈਦਾ ਵਾ, ਉਦਾਂ ਇਹਨੂੰ ਤੇਲ ਨੂੰ ਆਪਾਂ ਸਾੜਿਆ, ਪੂਰਾ ਗਰਮ ਕੀਤਾ ਵਾ।
ਠੰਡਾ? ਅੱਛਾ ਅੱਛਾ ਅੱਛਾ,
ਹੁਣ ਇਹਨੂੰ ਠੰਡਾ ਕੀਤਾ ਵਾ ਤੇ ਇਹ ਫੇਰ ਆਪਾਂ ਪਾਉਣਾ ਵਾ।
ਠੀਕ ਆ।
ਕਈ ਜਿਹੜੇ ਆ ਉਹ ਕੱਚਾ ਤੇਲ ਪਾ ਲੈਂਦੇ ਆ, ਪਰ ਕੱਚਾ ਤੇਲ ਸਾਨੂੰ ਚੰਗਾ ਨਹੀਂ ਲੱਗਦਾ, ਉਹਦੀ ਸਮੈਲ ਆਉਂਦੀ ਰਹਿੰਦੀ ਆ,
ਹਾਂ। ਅੱਛਾ, ਕੱਚੇ ਤੇਲ ਦੀ ਸਮੈਲ ਆਉਂਦੀ ਹੈ, ਤੇ ਜੇਕਰ ਆਪਾਂ ਤੇਲ ਸਾੜ ਕੇ ਪਾਵਾਂਗੇ ਤੇ ਫਿਰ ਤੇਲ ਦੀ ਸਮੈਲ ਨਹੀਂ ਆਉਣੀ। ਤੇ ਇਹ ਆਪਣਾ ਜਿਹੜਾ ਚਾਰ ਆ ਨਾ, ਇਹਦੀ ਕੁਆਂਟੀਟੀ ਹੈਗੀ ਆ ਦਸ ਕਿਲੋ, ਤੇ ਦਸ ਕਿਲੋ ਦੇ ਵਿੱਚ ਮੰਮੀ ਤੇਲ ਕਿੰਨਾ?
ਫੇਰ ਨਹੀਂ ਆਉਂਦੀ।
ਦਸ ਕਿਲੋ ਦੇ ਵਿੱਚ ਡੇਢ ਕਿਲੋ ਤੇਲ ਆ।
ਡੇਢ ਕਿਲੋ ਤੇਲ ਆ।
ਹਾਂ।
ਠੀਕ ਆ। ਲਓ ਵੀ ਮਿੱਤਰੋ, ਦਸ ਕਿਲੋ ਅਚਾਰ ਆ ਤੇ ਉਹਦੇ ਵਿੱਚ ਡੇਢ ਕਿਲੋ ਤੇਲ ਪਿਆ ਆ। ਤੇ ਬਾਕੀ ਆ ਹਲਦੀ ਦਾ ਵੀ ਥੋੜਾ ਜਿਹਾ ਪਿਆ ਪੈਕਟ, ਅੱਧਾ ਕੁ ਪੈਕਟ ਹਲਦੀ ਦਾ ਪਿਆ ਆ।
ਆ ਅੱਧਾ ਕੀ ਹੱਡੀ ਹਲਦੀ ਦਾ, ਢਾਈ ਸੌ ਗ੍ਰਾਮ ਦਾ ਅੱਧਾ ਪਾਇਆ ਹਲਦੀ ਦਾ।
ਢਾਈ ਸੌ ਗ੍ਰਾਮ ਦਾ ਹੁੰਦਾ ਨਾ ਇਹ? ਅੱਧਾ ਪਾਈਆ ਹੀ ਹੋ ਗਈ, ਅੱਧ ਪਾਈ ਹੋ ਗਈ ਫਿਰ, ਅੱਧ ਪਾ ਹਲਦੀ।
ਹਾਂ, ਅੱਧ ਪਾਈ।
ਲਓ ਵੀ ਮਿੱਤਰੋ, ਮਸਾਲੇ ਸਾਰੇ ਪੈ ਗਏ ਆਪਣੇ ਤੇ ਹੁਣ ਮੰਮੀ ਖੰਡ ਪਾਉਣ ਲੱਗੇ ਜੇ।
ਹਾਂ, ਇੱਕ ਕੌਲੀ ਖੰਡ ਦੀ ਵੀ।
ਇੱਕ ਕੌਲੀ ਖੰਡ ਦੀ। ਕੀ ਖੱਟੀ ਮਿੱਠੀ ਬਣਾਉਣੀ ਚਟਨੀ? ਉਹ ਚਾਰ ਖੱਟਾ ਮਿੱਠਾ।
ਖੱਟਾ ਮਿੱਠਾ ਚਾਰ, ਖੰਡ ਜ਼ਰੂਰੀ ਹੁੰਦੀ ਪਾਉਣੀ।
ਅੱਛਾ, ਖੰਡ ਪਾਉਣੀ ਜ਼ਰੂਰੀ ਆ, ਠੀਕ ਆ।
ਹਾਂ।
ਮਸਾਲੇ ਆਪਣੇ ਸਾਰੇ ਪੈ ਗਏ ਆ ਤੇ ਆਪਾਂ ਇੱਕ ਕੌਲੀ ਵਿੱਚ ਖੰਡ ਦੀ ਪਾਤੀ ਆ। ਤੇ ਮਸਾਲੇ ਹੁਣ ਕਿਹਨਾਂ ਲਾਓ ਫਿਰ।
ਕਿੰਨਾ ਉਹ ਤੇਲ ਪਾ ਹੁਣ ਸਾਰਾ, ਕੜਾਹੀ ਲਿਆ ਮੈਨੂੰ ਫੜਾ।
ਅੱਛਾ, ਪਹਿਲਾਂ ਤੇਲ ਪਾਉਣਾ ਆ।
ਹੂੰ। ਕੜਛੀ ਕੱਢ ਵਿੱਚੋਂ, ਤੇ ਟੱਪ ਮੇਰੇ ਵੱਲ ਨੂੰ ਕਰ ਥੋੜਾ ਜਿਹਾ, ਹੋਰ ਥੋੜਾ ਜਿਹਾ ਕਰ ਉਹਨਾਂ ਨੂੰ।
ਲਓ ਵੀ,
ਚੱਲ।
ਲਓ ਜੀ ਮਿੱਤਰੋ, ਤੇਲ ਵੀ ਆਪਣਾ ਪੈ ਗਿਆ ਚਾਰ ਦੇ ਵਿੱਚ। ਤੇ ਕਿਰਨ ਮੈਨੂੰ ਲੱਗਦਾ ਵੀ ਪਹਿਲੀ ਵਾਰ ਅੰਬ ਦਾ ਅਚਾਰ ਪਾਉਣ ਲੱਗੀ ਆਪਣੇ ਹੱਥੀਂ। ਹੈਂ ਕਿਰਨ? ਹਾਂ, ਚੱਲ ਸਿੱਖ ਲੈ, ਸਿੱਖ ਲੈ ਜਾ। ਕੜਛੀ ਨਹੀਂ, ਹੱਥ ਲਪੇੜ,
ਇਹ ਹੱਥ ਲਪੇੜਨੇ ਪੈਣੇ ਆ।
ਹੱਥ ਲਪੇੜ, ਮੂੰਹ ਵੇ ਨੱਕ ਵੇ ਚੜਾਉਂਦੀ ਤਾਂ ਨੂੰ। ਹੈਂ, ਮਿਰਚਾਂ ਕਦਰਾਂ ਲੱਗਣੀਆਂ, ਕੁਝ ਨਹੀਂ ਹੁੰਦਾ।
ਸਾਬਣ ਨਾਲ ਧੋ ਲਈ ਹੱਥ।
ਸਾਬਣ ਨਾਲ ਬਾਅਦ 'ਚ ਧੋਲੀ ਹੱਥ। ਤੇ ਲੱਗੀ ਕਿਰਨ ਹੱਥ ਨਾਲ ਚਾਰ ਲਾਉਣ।
ਇਹ ਮੇਰੇ ਕੋਲੋਂ ਰਲਾਇਆ ਨਹੀਂ ਨਾ ਜਾਣਾ ਜ਼ਿਆਦਾ ਠਾਂ ਹੋ ਗਏ, ਤੇ ਤਾਂ ਕਰਕੇ ਹੁਣ ਇਹਨੂੰ ਰਲਾਉਣਾ ਪੈਣਾ।
ਹਾਂ, ਕੋਈ ਗੱਲ ਨਹੀਂ, ਲਾ ਲੈਂਦੀ, ਇਹਨੂੰ ਕੀ ਹੋਇਆ ਆ? ਲੈ ਵੀ ਕਿਰਨ, ਚੰਗੀ ਤਰ੍ਹਾਂ ਐ ਆਟੇ ਵਾਂਗੂ ਗੁੰਨ ਦੇ ਇਹਨੂੰ ਹੁਣ, ਜਿੱਦਾਂ ਆਟਾ ਗੁੰਨਣੀ ਆ ਨਾ ਸ਼ਾਮਾਂ ਨੂੰ, ਵੀ ਆਟਾ ਹੀ ਗੁੰਨਣ ਡਈ ਆ।
ਚੰਗੀ ਤਰ੍ਹਾਂ ਇਹਨੂੰ ਪੂਰਾ ਮਿਕਸ ਕਰਨਾ ਹੁਣ। ਸਮਝ ਲਾ ਆਟਾ ਹੀ ਗੁੰਨਣ ਡਈ ਆ।
ਤੇ ਮਸਾਲਾ ਸਾਰਾ ਕਿਰਨ ਲੱਗੀ ਆ ਰਲਾ ਦੇਣ ਤੇ ਲਗਭਗ ਫਿਰ ਚਾਰ ਵਾਲਾ ਕੰਮ ਜਿਹੜਾ ਮੁੱਕਣ ਹੀ ਵਾਲਾ ਹਨਾ।
ਹੂੰ, ਮੈਨੂੰ ਹਲਦੀ ਥੋੜੀ ਲੱਗਦੀ ਹੈ, ਥੋੜੀ ਹੋਰ ਪਾਉਣੇ ਆ।
ਠੀਕ ਹੈ, ਹਲਦੀ ਥੋੜੀ ਲੱਗਣ ਡਈ ਆ।
ਹੂੰ, ਕਿੱਥੇ ਰੱਖਿਆ ਹਲਦੀ ਵਾਲਾ ਪੈਕਟ? ਇਹ ਆਪਣੇ ਅੰਦਾਜ਼ੇ ਨਾਲ ਪਾ ਲਈਦੀ ਹੈ ਨਾ, ਜਿੰਨੀ ਕੁ ਪਾਉਣੀ ਹੁੰਦੀ ਹੈ।
ਠੀਕ ਹੈ। ਅੱਛਾ ਅੱਛਾ ਅੱਛਾ।
ਖਲੋ ਜਾ।
ਲਓ ਵੀ ਹਲਦੀ ਮੰਮੀ ਨੂੰ ਘੱਟ ਲੱਗਣ ਡਈ ਸੀ ਤੇ ਹਲਦੀ ਮੰਮੀ ਨੇ ਥੋੜੀ ਜਿਹੀ ਹੋਰ ਪਾਤੀ ਆ ਵਿੱਚ।
ਚੱਲ
ਕਹਿਣ ਦਾ ਮਤਲਬ ਕੀ ਵੀ ਇੱਕ ਪੈਕਟ ਢਾਈ ਸੌ ਗ੍ਰਾਮ ਦਾ ਪੈ ਹੀ ਜਾਂਦਾ ਪੂਰਾ ਵਿੱਚ ਪੈ ਜਾਂਦਾ, ਠੀਕ ਹੈ,
ਪੈ ਹੀ ਜਾਂਦਾ ਲਗਭਗ। ਹਾਂ, ਪੈ ਜਾਂਦਾ ਵਾ। ਤੇ ਇਹਦੇ ਵਿੱਚ ਆਪਣੀ ਮਰਜ਼ੀ ਹੁੰਦੀ ਆ, ਦੇਗੀ ਮਿਰਚ ਜੇ ਪਾਉਣੀ ਹੈ ਤੇ ਉਹ ਵੀ ਆਪਾਂ ਪਾ ਸਕਦੇ ਆ, ਜੇ ਨਹੀਂ ਪਾਉਣੀ ਤੇ ਨਹੀਂ ਸਹੀ।
ਠੀਕ ਆ। ਲਓ ਵੀ ਮਿੱਤਰੋ, ਆਪਣਾ ਚਾਰ ਹੋ ਗਿਆ ਜੀ ਸਾਰਾ ਮਿਕਸ ਤੇ ਹੁਣ ਕਿਰਨ ਲੱਗੀ ਆ ਪਾਉਣ ਇਹਨੂੰ ਚੁੱਕ ਕੇ ਮਰਦਬਾਨ ਦੇ ਵਿੱਚ। ਮੰਮੀ ਮੈਨੂੰ ਤੇਲ ਥੋੜਾ ਘੱਟ ਨਹੀਂ ਲੱਗਣ ਡਿਆ?
ਨਹੀਂ ਪੁੱਤ, ਜੇ ਜ਼ਿਆਦਾ ਤੇਲ ਪਾਈਏ ਨਾ, ਉਹ ਮੁੜ ਕੇ ਜਦੋਂ ਆਪਾਂ ਥਾਲੀ 'ਚ ਰੱਖ ਕੇ ਚਾਰ ਖਾਂਦੇ ਆ ਨਾ, ਤੇ ਥਾਲੀ 'ਚ ਤੇਲ ਹੀ ਤੇਲ ਹੋ ਜਾਂਦਾ, ਜਾਂ ਰੋਟੀ ਨੂੰ ਵੀ ਤੇਲ ਹੀ ਤੇਲ ਹੋ ਜਾਂਦਾ।
ਹਾਂ, ਅੱਛਾ,
ਇਸ ਕਰਕੇ ਆਪਾਂ ਤੇਲ ਸ਼ੁਰੂ ਤੋਂ ਹੀ ਇੰਨਾ ਕੁ ਪਾਉਂਦੇ ਆ ਜਿੰਨਾ ਕੁ ਇਹਨਾਂ ਦੇ ਨਾਲ ਲੱਗਣਾ ਹੀ ਹੁੰਦਾ ਆ, ਜ਼ਿਆਦਾ ਨਹੀਂ ਆਪਾਂ ਕਦੀ ਪਾਇਆ ਤੇਲ।
ਠੀਕ ਹੈ, ਠੀਕ ਹੈ। ਚਾਰ ਪੈ ਗਿਆ ਜੀ ਆਪਣਾ ਮਰਦਬਾਨ ਦੇ ਵਿੱਚ। ਮੰਮੀ ਦਸ ਕਿੱਲੋ ਦਾ ਮਰਦਬਾਨ ਆ ਇਹ?
ਨਹੀਂ, ਵੱਧ ਹੀ ਦਸ ਤੋਂ ਮੇਰਾ ਖਿਆਲ ਪੰਦਰਾਂ ਦਾ ਹੋਣਾ।
ਵੱਧ ਦੇ ਦਸ ਤੋਂ ਪੰਦਰਾਂ ਦਾ, ਠੀਕ ਆ।
ਹੂੰ।
ਤੇ ਬਾਕੀ ਹੁਣ ਇਹਨੂੰ ਵੀ ਡੱਬੇ 'ਚ ਕਿੰਨੇ ਦਿਨ ਆਪਾਂ ਬੰਦ ਕਰਕੇ ਰੱਖਣਾ ਇਹਨੂੰ?
ਇਹਨੂੰ ਆਪਾਂ ਬੰਦ ਕਰਕੇ ਧੁੱਪੇ ਰੱਖ ਦੋ ਤੇ ਬਾਅਦ ਚ ਇਹਨੂੰ
ਹੂੰ ਅੱਛਾ, ਬੰਦ ਕਰਕੇ ਡੱਬੇ 'ਚ ਇਹਨਾਂ ਨੂੰ ਧੁੱਪੇ ਰੱਖਣਾ ਆ?
ਧੁੱਪੇ ਰੱਖ ਦਈਦਾ, ਫਿਰ ਵਧੀਆ ਤਰੀਕੇ ਨਾਲ ਅਚਾਰ ਬਣਦਾ।
ਕਿੰਨਾ ਕੁ ਚਿਰ ਧੁੱਪੇ ਰੱਖਣਾ?
ਮਤਲਬ ਇੱਕ ਦੋ ਧੁੱਪ ਲਵਾ ਲੈਣੀ ਚਾਹੀਦੀ ਹੈ।
ਇੱਕ ਦੋ ਧੁੱਪਾਂ ਲਵਾਉਣੀਆਂ ਇਹਨੂੰ। ਤੇ ਜੇ ਆਪਾਂ ਧੁੱਪੇ ਨਾ ਰੱਖੀਏ ਤੇ?
ਹਾਂ, ਫਿਰ ਵੀ ਠੀਕ ਹੈ, ਪਰ ਆਪਣੀ ਮਰਜ਼ੀ ਹੁੰਦੀ, ਥੋੜਾ ਧੁੱਪੇ ਰੱਖ ਲਈਏ ਨਾ ਤੇ ਸਹੀ ਹੁੰਦਾ ਅਚਾਰ, ਵਧੀਆ ਰਹਿੰਦਾ ਅਚਾਰ।
ਹਾਂ, ਠੀਕ ਹੈ ਜੀ, ਵਧੀਆ ਰਹਿੰਦਾ ਅਚਾਰ।
ਹੂੰ।
ਓਕੇ ਮੰਮੀ, ਐਰਕਾਂ ਤੇ ਅਚਾਰ ਵਧੀਆ ਤਰੀਕੇ ਨਾਲ ਸੁੱਖ ਸੁਖਾਂ ਦਾ ਪੈ ਗਿਆ ਆ।
ਹਾਂ ਪੁੱਤ। ਹਾਂ।
ਪਿਛਲੀ ਵਾਰ ਦੀ ਇੱਕ ਘਟਨਾ ਵੀ ਚੇਤੇ ਆ, ਜਦੋਂ ਪਿਛਲੀ ਵਾਰ ਤੁਸੀਂ ਅਚਾਰ ਪਾਇਆ ਸੀ,
ਕੀ ਹੋਇਆ?
ਹੱਥ ਤੁਹਾਡੇ ਤੇ ਤੇਲ ਨਹੀਂ ਡੁੱਲ ਗਿਆ ਹੈਂ?
ਤੈਨੂੰ ਚੇਤਾ ਪਰ ਮੈਨੂੰ ਚੇਤਾ ਭੁੱਲ ਗਿਆ ਈ ਓ।
ਮੈਨੂੰ ਚੇਤਾ, ਕਿਉਂਕਿ ਪਿਛਲੀ ਵਾਰ ਜਦੋਂ ਮੰਮੀ ਨੇ ਅਚਾਰ ਪਾਇਆ ਸੀ ਨਾ, ਤੇ ਉਦੋਂ ਤੇਲ ਜਿਹੜਾ ਗਰਮ ਗਰਮ ਮੰਮੀ ਦੇ ਹੱਥ ਦੇ ਉੱਤੇ ਪੈ ਗਿਆ, ਤੇ ਕਿੰਨੇ ਦਿਨ ਮੰਮੀ ਖਰਾਬ ਹੋਇਆ ਰਿਹਾ ਸੀ ਨਾ ਕੰਮ।
ਹਾਂ, ਪਤਾ ਕੀ ਹੋਇਆ, ਮੈਂ ਕੜਾਹੀ ਚੁੱਕ ਕੇ ਜਦੋਂ ਲਿਆਉਣ ਲੱਗੀ ਆ ਨਾ, ਗਰਮ ਤੇਲ ਕੀਤਾ ਸੀ, ਉਹ ਕੁੰਡਾ ਤਿਲਕ ਗਿਆ ਤੇ ਤੇਲ ਸਾਰਾ ਹੀ ਜਿਹੜਾ ਮੇਰੇ ਹੱਥ ਦੇ ਉੱਤੇ ਡੁੱਲ ਗਿਆ ਹੈਗਾ।
ਹਾਂ। ਅੱਛਾ। ਹਾਂ,
ਮੇਰੇ ਤੇ ਇੰਨੀ ਬੁਰੀ ਹਾਲਾਤ ਮੇਰੀ ਹੋਈ ਵੀ ਸਾਰਾ ਹੀ ਆ ਛਾਲੇ ਉਛਾਲੇ ਹੱਥ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਵੀਹ ਦਿਨ ਮੇਰੇ ਕੋਲ ਕੰਮ ਨਹੀਂ ਹੋਇਆ ਹੱਥ ਨਾਲ, ਮੇਰਾ ਹੱਥ ਸੜ ਗਿਆ ਸੀ।
ਠੀਕ ਹੈ, ਓਕੇ। ਤੇ ਐਰਕਾਂ ਬੜੇ ਵਧੀਆ ਤਰੀਕੇ ਨਾਲ ਸੁੱਖ ਸੁੱਖਾਂ ਦਾ ਅਚਾਰ ਸਾਡਾ ਨੇਪਰੇ ਚੜ ਗਿਆ ਆ, ਤੇ ਕਿਰਨ ਨੇ ਡੱਬਾ ਭਰਤਾ ਹੈ, ਮਰਦਬਾਨ ਕਰਤਾ ਆ ਜੀ ਪੂਰਾ ਬੰਦ।
ਆਹੋ।
ਚੰਗੀ ਤਰ੍ਹਾਂ ਨਿੰਬੂ ਵਾਂਗੂ ਨਿਚੋੜ ਲਓ ਹੁਣ ਇਹਨੂੰ ਤੁਸੀਂ, ਹੈਂ, ਮਸਾਲਾ ਮਾੜਾ ਮੋਟਾ ਵੀ ਵਿੱਚ ਰਹਿ ਨਾ ਜਾਏ ਟੱਪ ਦੇ।
ਪਤਾ ਕਿੰਨੇ ਕਿੰਨੇ ਮਹਿੰਗੇ ਮਸਾਲੇ ਹੁੰਦੇ ਆ।
ਠੀਕ ਆ। ਤੇ ਅਚਾਰ ਆਪਣਾ ਹੋ ਗਿਆ ਜੀ ਰੈਡੀ।
ਚੱਲ।
ਤੇ ਮੰਮੀ ਬਾਕੀ ਕਿੰਨਾ ਕੁ ਚਿਰ ਵੈਸੇ ਲੱਗ ਜਾਂਦਾ ਅਚਾਰ ਪੂਰਾ ਪ੍ਰੋਪਰ ਤਿਆਰ ਹੋਣ ਦੇ ਵਿੱਚ?
ਕੋਈ ਹਫ਼ਤਾ ਦਸ ਦਿਨ ਲੱਗ ਹੀ ਜਾਂਦੇ ਆ।
ਅੱਛਾ, ਮਤਲਬ ਕਿ ਦਸਾਂ ਪੰਦਰਾਂ ਦਿਨਾਂ ਦੇ ਬਾਅਦ ਫਿਰ ਅਚਾਰ ਜਿਹੜਾ ਖਾਣ ਜੋਗਾ ਤਿਆਰ ਹੋ ਜਾਂਦਾ ਹੈ।
ਹਾਂ, ਖਾਣ ਵਾਸਤੇ ਹੋ ਜਾਂਦਾ ਤਿਆਰ।
ਠੀਕ ਆ।
ਦਸ ਪੰਦਰਾਂ ਦਿਨ ਲੱਗ ਜਾਂਦੇ ਆ।
ਲਓ ਵੀ ਮਿੱਤਰੋ, ਜਿਹੜੇ ਤਰੀਕੇ ਨਾਲ ਅੱਜ ਆਪਾਂ ਅਚਾਰ ਪਾਇਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਪਾਓਗੇ ਤੇ ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਏਗਾ।
ਨਹੀਂ ਹੋਏਗਾ।
ਤੇ ਕਰਦੇ ਹਾਂ ਜੀ ਅਚਾਰ ਵਾਲੇ ਵਲੌਗ ਦਾ ਫਿਰ ਜਲਦੀ ਆਪਾਂ ਐਂਡ। ਉਹ ਨਹੀਂ, ਹੁਣੇ ਕਰਨ ਲੱਗੇ ਹਾਂ ਆਪਾਂ, ਜਲਦੀ ਥੋੜਾ
ਹੁਣੇ ਹੀ ਕਿ ਚਾਰ ਪੈ ਗਿਆ ਵਾ, ਬਸ ਸਾਰੇ ਕੰਮ ਹੋ ਗਏ ਹੁਣ।
ਹੁਣੇ ਹੀ ਕਿ। ਤੇ ਮੌਸਮ ਪੂਰਾ ਐ ਆਪਣਾ ਮੀਂਹ ਜੋਰਾਂ ਸ਼ੋਰਾਂ ਚ ਆਣ ਕੇ ਤੇ ਬੰਦ ਹੋ ਗਿਆ ਫਿਰ।
ਕਿਹਨੇ ਢੱਕਣ ਕਿੱਥੇ ਮਰਦਬਾਨ ਦਾ?
ਕੀ ਹੋ ਗਿਆ?
ਢੱਕਣ ਮਰਦਬਾਨ ਦਾ।
ਢੱਕਣ ਮਰਦਬਾਨ ਦਾ, ਚੱਲ ਇੱਥੇ ਕਿਤੇ ਹੋਣਾ ਪਿਆ। ਚਲੋ ਠੀਕ ਆ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਵਲੌਗ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੰਨਾ ਮੇਰੇ ਵੀਰ ਭਰਾਵਾਂ ਭੈਣਾਂ ਨੂੰ ਅਚਾਰ ਪਾਉਣਾ ਨਹੀਂ ਆਉਂਦਾ ਉਹ ਅਚਾਰ ਪਾਉਣਾ ਸਿੱਖ ਲੈਣ।
ਆਹੋ।
ਤੇ ਜਲਦੀ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਜੀ।